ਤਾੜੀਆਂ ਵਜਾ ਦਿਓ ਜਰਾ ਜ਼ੋਰਦਾਰ ਗੁਰਲੇਜ ਅੱਖਤਰ ਤੇ ਕੁਲਵਿੰਦਰ ਸ਼ੈਲੀ।
Hello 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 hello. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖੁੱਲ ਕੇ ਤਾੜੀ ਲਾ ਦਿਓ ਇੱਕ ਵਾਰੀ ਆਪਣੇ ਨਾਂ ਤੇ। ਮਿਹਰਬਾਨੀ, ਸ਼ੁਕਰੀਆ।
Hello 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 hello
ਹਾਂਜੀ, sound ਬਣਾ ਲਓ ਜੀ ਇੱਕ ਵਾਰੀ। ਹਾਂ, ਇੱਕ ਦੇ ਦਿਓ ਥੋੜੀ ਜਿਹੀ।
hello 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 hello. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਰਿਸਪੈਕਟਡ ਸਰੋਤੇ ਪਹੁੰਚੇ ਨੇ, ਮੋਸਟ welcome ਜੀ ਆਇਆਂ ਆਖਦੀ ਹਾਂ। ਰਮਨ ਸਿੱਧੂ ਔਰ ਸਾਰੀ ਟੀਮ ਜਿਨ੍ਹਾਂ ਨੇ ਸ਼ੋਅ ਆਰਗੇਨਾਈਜ਼ ਕੀਤਾ ਹੈ, ਬਹੁਤ ਸੋਹਣੇ ਅਰੇਂਜਮੈਂਟਸ ਕੀਤੇ ਨੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਰਮਨ ਜੀ ਆਓ ਮਾੜਾ ਜਿਹਾ ਅੱਗੇ। ਆ ਜਾਓ, ਆ ਜਾਓ, ਆ ਜਾਓ। ਜ਼ੋਰਦਾਰ ਤਾੜੀਆਂ ਲਾਓ ਮੇਰੇ ਭਰਾ ਲਈ, ਇੰਨਾ ਵਧੀਆ ਸ਼ੋਅ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਹਰ ਸਾਲ ਕਰਦੇ ਆ। Thank you ਭਾਜੀ, thank you, ਤੁਸੀਂ ਸਾਨੂੰ ਯਾਦ ਕੀਤਾ ਇਸ ਸਾਲ। Thank you very much.
ਇੱਕ ਜ਼ੋਰਦਾਰ ਤਾੜੀ ਲਾਓ ਆਸ਼ਾ ਸ਼ਰਮਾ ਜੀ, ਸਾਡੀ ਮਾਂ ਸਮਾਨ, ਬਹੁਤ ਅਰਸਿਆਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੇ ਨੇ। ਸੋ ਬਾਬਾ ਜੀ ਤੁਹਾਨੂੰ ਸਦਾ ਇਦਾਂ ਹੀ ਸਲਾਮਤ ਰੱਖਣ, ਤੁਹਾਨੂੰ ਅਸੀਂ ਇਦਾਂ ਹੀ ਦੇਖਦੇ ਰਹੀਏ।
ਚੜ੍ਹਦੀ ਕਲਾ 'ਚ ਰੱਖਣ, ਚੜ੍ਹਦੀ ਕਲਾ 'ਚ।
Thank you, thank you ਭੈਣ ਜੀ, thank you.
ਬਹੁਤ ਸਾਰੇ ਗੀਤ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀ ਮੁਹੱਬਤ ਦੇ ਰਹੇ ਹੋ, ਸੋ ਕੋਸ਼ਿਸ਼ ਕਰਾਂਗੇ ਹਰ ਗੀਤ ਦੇ ਬੋਲ ਤੁਹਾਨੂੰ ਸੁਣਾ ਕੇ ਜਾਈਏ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਅੱਲਾ ਕਰੇ ਮੈਂ ਮਰ ਜਾਵਾਂ। ਉਹ ਗੀਤ ਜਿਹੜਾ ਤੁਸੀਂ ਸਾਰਿਆਂ ਨੇ ਅੱਜ ਬਾਈ ਤੇਈ ਸਾਲ ਹੋ ਗਏ ਇਸ ਗੀਤ ਨੂੰ ਆਏ ਨੂੰ ਔਰ ਤੁਸੀਂ ਇੰਨੀ ਮੁਹੱਬਤ ਦੇ ਰਹੇ ਹੋ, ਇੰਨਾ ਅਮਰ ਕਰਤਾ ਇਹ ਗੀਤ ਕਿ ਸਾਡੀ ਕੋਈ ਵੀ ਸਟੇਜ ਮੁਕੰਮਲ ਨਹੀਂ ਹੁੰਦੀ ਇਸ ਗੀਤ ਤੋਂ ਬਿਨਾਂ। ਸੋ ਲਓ ਜੀ, ਸੋਹਣੀ ਤੁਹਾਡੀ ਨਜ਼ਰ। ਉਸ ਤੋਂ ਬਾਅਦ ਜਿੰਨੇ ਵੀ ਤੁਸੀਂ ਅੱਜ ਕੱਲ੍ਹ ਗੀਤ ਸੁਣ ਰਹੇ ਹੋ ਸਾਰੇ ਤਕਰੀਬਨ।